ਲਿਪੀਆਂ ਬਾਰੇ ਮੈਂ ਥੋੜ੍ਹਾ ਜਿਹਾ ਪੜ੍ਹਿਆ ਕਰਕੇ ਮੈਂ ਤੁਹਾਨੂੰ ਦੱਸਦਾ। ਜਿਹੜੀ ਲਿਪੀ ਹੈ ਨਾ ਜਿੰਨੀ, ਉਹ ਜਾਨਵਰਾਂ ਦੇ ਨੇੜ ਹੈ। ਪੁਰਾਣੀ ਲਿਪੀ ਜਿੰਨੀ ਹੈ, ਮੈਂ ਪੰਜਾਬੀ ਭਾਸ਼ਾ ਦੀ ਗੱਲ ਕਰਨ ਲੱਗਾ। ਪੰਜਾਬੀ ਭਾਸ਼ੀ ਦਾ ਜਿਹੜਾ ਊੜਾ ਹੈ, ਜੇ ਆਪਾਂ ਊੜੇ ਨੂੰ ਖੜ੍ਹੇ ਦੀ ਬਜਾਏ ਟੇਢਾ ਸੁੱਟ ਲਈਏ ਥੱਲੇ ਧਰਤੀ ਤੇ, ਤਿੰਨੇ ਉਹਨੂੰ ਪੁੱਠਾ ਪਾ ਦਈਏ, ਉਹ ਊਠ ਬਣਦਾ। ਦੋ ਘੁਆਟਾਂ ਬਣਦੀਆਂ, ਮੂਹਰੇ ਧੌਣ ਹੈ, ਊਠ ਬਣ ਗਿਆ।
ਬਣ ਗਿਆ।
ਊ ਦੀ ਆਵਾਜ਼ ਊਠ ਤੋਂ, ਉਹਨੂੰ ਦਰਸਾਉਣ ਵਾਸਤੇ ਊੜਾ ਬਣਾਇਆ।
ਹਾਂਜੀ।
ਆੜਾ ਜਿਹੜਾ ਉਹ ਐਂ ਆ, ਮਤਲਬ ਤਾਂ ਹੀ ਮੁੱਕ ਜਾਂਦਾ, ਥੱਲੇ ਲਾਈਨ ਨਹੀਂ ਆਉਂਦੀ। ਥੱਲੇ ਤਾਂ ਅਸੀਂ ਲਿਖਣ ਦੀ ਰਵਾਨਗੀ ਚ ਲਿਆਏ ਆ। ਇਹ ਅੱਖ ਦਾ ਸਾਈਨ ਆ। ਜਿਹੜੀ ਇੱਕ ਹੈ, ਏਕਾ ਅਸੀਂ ਐਂ ਪਾਉਂਦੇ ਆ ਪੰਜਾਬੀ ਚ, ਉਹਦਾ ਈੜੀ ਆ ਜਿਹੜੀ, ਉਹ ਏਕੇ ਦਾ ਉਹ ਸਾਈਨ ਆ।
ਅੱਛਾ।
ਸੱਸਾ ਜਿਹੜਾ ਉਹ ਅਸੀਂ ਐਂ ਪਾਉਂਦੇ ਆ, ਤਾਂ ਜਾ ਕੇ ਛੱਡ ਦਿੰਦੇ ਆ, ਉਹ ਸੱਪ ਦਾ ਸਾਈਨ ਆ। ਹਾਹਾ ਜਿਹੜਾ ਉਹ ਹੱਥ ਦਾ ਸਾਈਨ ਆ। ਲਿਪੀ ਬਣਾਉਣ ਵੇਲੇ ਸਾਡੇ ਪੁਰਖਿਆਂ ਨੇ ਉਸ ਲਿਪੀ ਨੂੰ ਯਾਦ ਰੱਖਣ ਵਾਸਤੇ ਉਹਨੂੰ ਜਾਨਵਰਾਂ ਦੇ ਨਾਲ, ਹੁਣ ਕੱਕਾ, ਕੱਕਾ ਐਂ ਬਣਾਉਂਦੇ ਸੀ, ਕੱਕਾ ਕਾਂ ਵਰਗਾ ਹੈ।
ਹਾਂਜੀ।
ਖੱਖਾ ਜਿਹੜਾ ਬੈਠੇ ਖਰਗੋਸ਼ ਵਰਗਾ ਹੈ। ਖਰਗੋਸ਼ ਜਦੋਂ ਬੈਠਾ ਹੁੰਦਾ ਨਾ, ਉਹ ਖੱਖੇ ਵਰਗਾ ਹੁੰਦਾ। ਗਾਂ, ਗੱਗੇ ਨੂੰ ਕੰਨਾ ਪਾਉਂਦੇ ਅਸੀਂ।
ਹਾਂਜੀ।
ਗੱਗੇ ਦੀ ਮਗਰਲਾ ਜਿਹੜਾ ਕੰਨਾ ਹੈ, ਉਹ ਮਗਰਲੀਆਂ ਲੱਤਾਂ, ਜਿਹੜੀਆਂ ਮੂਹਰਲਾ ਕੰਨਾ, ਉਹ ਮੂਹਰਲੀਆਂ ਲੱਤਾਂ। ਜਿਹੜਾ ਗੱਗੇ ਦਾ ਮੂਹਰਲਾ ਗਲ ਹੈ, ਉਹ ਥੱਲੇ ਘਾਹ, ਜਿਵੇਂ ਘਾਹ ਚਰਦੀ ਹੁੰਦੀ ਗਾਂ, ਉਹਦਾ ਉਹ ਹੈ।
ਹਾਂਜੀ।
ਘੱਗਾ, ਘੱਗਾ ਅਸੀਂ ਐਂ ਪਾਉਂਦੇ। ਉਹ ਘੱਗੇ ਦੀ ਰਵਾਨਗੀ ਭੱਜੇ ਜਾਂਦੇ ਘੋੜੇ ਦੀ ਆ। ਜਿੰਨੀਆਂ ਲਿਪੀਆਂ ਪੁਰਾਣੀਆਂ, ਉਹ ਲਿਪੀਆਂ ਦੀ ਜਾਨਵਰਾਂ ਦੇ ਨਾਲ ਸਾਂਝ ਪਾ ਕੇ ਸਾਡੇ ਪੁਰਖਿਆਂ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਵੀ ਜੇ ਆਹ ਆਵਾਜ਼ ਕੱਢਣੀ ਆ ਤਾਂ ਐਸ ਜਾਨਵਰ ਦੀ ਸ਼ਕਲ ਦੀ ਆਵਾਜ਼ ਆ ਉਹ, ਤਾਂ ਕਿ ਅਸੀਂ ਯਾਦ ਰੱਖ ਸਕੀਏ।